ਸਵਾਗਤ ਆ ਦਰਸ਼ਕ ਵੀਰੋ ਤੁਹਾਡਾ Buta Singh Sidhu ਚੈਨਲ ਤੇ। ਅੱਜ ਆਪਣੇ ਨਾਲ ਹਨ ਸਰਦਾਰ ਸੁਖਦੇਵ ਸਿੰਘ ਜੀ, ਪੱਤਰਕਾਰ ਸਾਹਿਬ। ਅੱਜ ਉਹਨਾਂ ਤੋਂ ਆਪਾਂ ਜੋ ਅੱਜ ਕੱਲ੍ਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਇਸ ਪੰਦਰਵਾੜੇ ਦੇ ਵਿੱਚ ਸਿੱਖ ਧਰਮ ਦਾ ਜੋ ਪ੍ਰਚਾਰ ਜਾਂ ਪ੍ਰਸਾਰ ਹੋ ਰਿਹਾ ਹੈ, ਉਸ ਵਿਸ਼ੇ ਤੇ ਗੱਲ ਕਰਦੇ ਹਾਂ। ਆਓ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਕੱਲ੍ਹ ਜੀ ਜੋ ਸਿੱਖੀ ਦਾ ਪ੍ਰਚਾਰ ਚੱਲ ਰਿਹਾ ਜੀ, ਤੁਸੀਂ ਉਸ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਦੇਖੋ, ਜਿਹੜਾ ਤਾਂ ਪੁਰਾਣਾ ਸਮਾਂ ਸੀ, ਉਦੋਂ ਪ੍ਰਚਾਰ ਦੇ ਸਾਧਨ ਬਹੁਤ ਘੱਟ ਸੀ।
ਹਾਂਜੀ। ਹਾਂਜੀ, ਹਾਂਜੀ।
ਹੁਣ ਜਿਉਂ-ਜਿਉਂ ਮਤਲਬ ਸੋਸ਼ਲ ਮੀਡੀਆ ਦਾ ਯੁੱਗ ਆ ਰਿਹਾ, ਹਰ ਤਰ੍ਹਾਂ ਦਾ ਪ੍ਰਚਾਰ ਵੱਧਦਾ ਜਾ ਰਿਹਾ।
ਠੀਕ ਹੈ। ਹਾਂਜੀ।
ਤੇ ਇਸ ਦੇ ਨਾਲ ਮੈਨੂੰ ਲੱਗਦਾ ਵੀ ਇਸ ਵਾਰ, ਅੱਛਾ। ਇਸ ਵਾਰ ਜੋ ਪ੍ਰਚਾਰ ਹੋ ਰਿਹਾ, ਸ਼ਹੀਦੀ ਪੰਦਰਵਾੜੇ ਦਾ, ਸ਼ਹੀਦੀਆਂ ਦਾ,
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਮੈਨੂੰ ਲੱਗਦਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਠੀਕ ਹੈ ਜੀ, ਪੁਰਾਣੇ ਸਮਿਆਂ ਨਾਲੋਂ, ਹਾਂਜੀ।
ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ।
ਹਾਂਜੀ, ਹਾਂਜੀ।
ਪਹਿਲੀ ਗੱਲ ਤਾਂ ਅਸੀਂ ਸੋਸ਼ਲ ਮੀਡੀਆ ਵਾਲਾ ਜੋ ਵੀਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਜਿੰਨੇ ਵੀ ਚੈਨਲਾਂ ਵਾਲੇ ਨੇ, ਛੋਟੇ ਵੱਡੇ ਜੋ ਵੀ ਨੇ, ਉਹ ਸਾਰੇ ਯਤਨਸ਼ੀਲ ਹੈ।
ਹਾਂਜੀ, ਹਾਂਜੀ। ਠੀਕ ਹੈ ਜੀ।
ਕਿਉਂਕਿ ਵੇਖਦੇ ਹਾਂ ਸ੍ਰੀ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਸਰਹੰਦ, ਜੋ ਵੀ ਮਤਲਬ ਉੱਥੇ ਪ੍ਰਚਾਰ ਹੋ ਰਿਹਾ।
ਹਾਂਜੀ। ਹਾਂਜੀ, ਹਾਂਜੀ।
ਕੁਝ ਮੈਨੂੰ ਲੱਗਦਾ ਵੀ ਸਾਡੀ ਕੌਮ ਇਸ ਵਾਰ ਥੋੜ੍ਹੀ ਜਾਗਰੂਕ ਵੱਧ ਹੋਈ ਹੈ।
ਠੀਕ ਹੈ।
ਕਿਉਂਕਿ ਨਿੱਤ ਵੇਖੀਦਾ।
ਤੁਸੀਂ ਮੰਨਦੇ ਹੋ ਵੀ ਨੌਜਵਾਨ ਵੀਰਾਂ ਦਾ ਜ਼ਿਆਦਾ ਉਤਸ਼ਾਹ ਵਧਿਆ ਜੀ ਇਸ ਵੇਲੇ?
ਹਾਂ, ਮੈਂ ਮੰਨਦਾ। ਹਾਂਜੀ। ਅੱਗੇ ਨਾਲੋਂ ਸੁਧਾਰ ਵੀ ਬਹੁਤ ਹੋਇਆ।
ਠੀਕ ਹੈ ਜੀ।
ਕਿਉਂਕਿ ਅੱਗੇ ਪਿਛਲੇ ਸਾਲਾਂ ਦੇ ਵਿੱਚ ਨੌਜਵਾਨ ਜਾਂਦੇ ਸੀ, ਹਾਂਜੀ। ਤੇ ਬੜੇ ਡੈਕ ਡੁੱਕ ਗਾਣੇ ਗੂਣੇ ਲਾਉਂਦੇ ਸੀਗੇ, ਪਰ ਨਹੀਂ, ਹਾਂਜੀ। ਹੁਣ ਨਹੀਂ ਹੈਗਾ।
ਠੀਕ ਹੈ।
ਹੁਣ ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਮਰਯਾਦਾ ਦੇ ਵਿੱਚ ਰਹਿ ਕੇ ਜਾ ਰਹੇ ਨੇ।
ਠੀਕ ਹੈ, ਠੀਕ ਹੈ।
ਹੈ ਕਿ ਨਾ?
ਹਾਂਜੀ।
ਤੇ ਕਈ ਵਾਰੀ ਮੈਂ ਵੇਖਿਆ ਚੈਨਲ, ਮੈਂ ਇਸ ਵਾਰ ਵੇਖਿਆ ਕਿ ਲੋਕ ਭਾਵੁਕ ਬਹੁਤ ਨੇ।
ਠੀਕ ਹੈ ਜੀ।
ਖਾਸ ਕਰਕੇ, ਹਾਂਜੀ।
ਹਾਂ, ਸ਼ਹੀਦੀਆਂ ਨੂੰ ਤੋਂ।
ਹਾਂਜੀ। ਖਾਸ ਕਰਕੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੋਂ, ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਹੁਤ ਲੋਕ ਭਾਵੁਕ ਨੇ।
ਹਾਂਜੀ।
ਮੈਂ ਉੱਥੇ ਬੜੇ ਵੱਡੇ ਵੱਡੇ ਪੱਤਰਕਾਰ ਕਹਿੰਦੇ ਕਹਾਉਂਦੇ, ਵੱਡੇ ਚੈਨਲਾਂ ਵਾਲੇ, ਹੋਰ ਬੜੇ
ਹਾਂਜੀ। ਆਮ ਸੰਗਤ, ਹਾਂਜੀ।
ਹਾਂਜੀ, ਆਮ ਸੰਗਤ ਤੇ ਜਾਂ ਦੂਜੇ ਕੌਮਾਂ ਦੇ ਆਗੂ ਵੀ।
ਅੱਛਾ।
ਸਭ ਤੋਂ ਬਿਨਾਂ, ਮੁਸਲਮਾਨ ਵੀਰ, ਹਿੰਦੂ ਵੀਰ ਉੱਥੇ ਗਏ ਹੋਏ ਨੇ।
ਹਾਂਜੀ। ਹਾਂਜੀ, ਹਾਂਜੀ।
ਮੈਂ ਉਹਨਾਂ ਨੂੰ ਭਾਵੁਕ ਹੋਏ ਵੇਖਿਆ, ਰੋਂਦੇ ਹੋਏ ਵੇਖਿਆ।
ਠੀਕ ਹੈ ਜੀ।
ਜਿਨ੍ਹਾਂ ਤੋਂ ਮਤਲਬ ਜੇ ਪੱਤਰਕਾਰ ਕੋਈ ਗੱਲ ਕਰਦਾ ਨਾ ਵੀ ਤੁਸੀਂ ਦਰਸ਼ਨ ਮੇਲਾ ਕਰਕੇ ਆਏ ਹੋ, ਕੋਈ ਗੱਲ ਦੱਸੋ।
ਹਾਂਜੀ।
ਉਹਨਾਂ ਤੋਂ ਗੱਲ ਨਹੀਂ ਹੁੰਦੀ।
ਠੀਕ ਹੈ ਜੀ।
ਸੱਚ ਜਾਣਿਓ, ਹਾਂਜੀ, ਇਹਨਾਂ ਦਿਨਾਂ ਦੇ ਵਿੱਚ ਪੰਜ ਸੱਤ ਵਾਰੀ ਤਾਂ ਮੇਰੇ ਆਪਣੇ ਮਤਲਬ ਅੱਖਾਂ ਦੇ ਵਿੱਚ ਹੰਝੂ ਆਏ ਨੇ।
ਠੀਕ ਹੈ ਜੀ।
ਨਾਲੇ ਮੈਂ ਗਿਆ ਕੇ ਦਰਸ਼ਨ ਨਹੀਂ ਕੀਤੇ, ਸਿਰਫ ਵੇਖ ਕੇ।
ਸੋਸ਼ਲ ਮੀਡੀਆ ਤੇ ਤੁਸੀਂ?
ਹਾਂ, ਸੋਸ਼ਲ ਮੀਡੀਆ ਤੇ ਵੇਖ ਕੇ, ਸੁਣ ਕੇ।
ਹਾਂਜੀ।
ਭਾਵੇਂ ਅਸੀਂ ਕਿਤਾਬਾਂ ਪੜ੍ਹਦੇ ਹਾਂ, ਹਾਂਜੀ, ਤਸਵੀਰਾਂ ਦੇਖਦੇ ਹਾਂ, ਸਾਨੂੰ ਪਤਾ ਇਹ ਨਹੀਂ ਗੱਲ।
ਹਾਂਜੀ।
ਪਰ ਕਾਰਨ ਇਹ ਆ ਵੀ ਜਦੋਂ ਕਿਸੇ ਨੂੰ ਭਾਵੁਕ ਹੋਏ ਵੇਖਦਾ, ਮੱਲੋ ਮੱਲੀ ਆਪ ਦਾ ਵੀ ਮਨ ਭਾਵੁਕ ਹੋ ਜਾਂਦਾ।
ਹਾਂ, ਬੈਰਾਗ ਆਉਂਦਾ ਜੀ, ਜ਼ਰੂਰ ਆਉਂਦਾ।
ਬੈਰਾਗ ਆਉਂਦਾ। ਇਸ ਕਰਕੇ ਮੈਨੂੰ ਲੱਗਦਾ ਵੀ ਇਸ ਵਾਰ ਜਿਹੜਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਹਾਂਜੀ, ਬਹੁਤ ਜ਼ਿਆਦਾ, ਪ੍ਰਚਾਰ ਬਹੁਤ ਹੋ ਰਿਹਾ।
ਪ੍ਰਚਾਰ ਬਹੁਤ ਹੋਣਾ, ਠੀਕ ਹੈ ਜੀ।
ਲੱਗਦਾ ਵੀ ਬਹੁਤ ਜਲਦੀ ਸਾਡੇ ਜਿਹੜੇ ਬੱਚੇ ਨੇ ਇਹ ਗੱਲਾਂ ਨੂੰ ਸਮਝ ਲੱਗ ਜਾਣਗੇ ਤੇ ਜੋ ਸਾਡਾ ਮਰਯਾਦਾ ਦੇ ਵਿੱਚ ਮਤਲਬ ਆਉਣਗੇ।
ਠੀਕ ਹੈ। ਬਾਕੀ ਜਿਹੜਾ ਜਿਵੇਂ ਮੰਨ ਲਓ ਜੀ ਸੋਸ਼ਲ ਮੀਡੀਆ ਤੇ ਊਟ ਪਟਾਂਗ ਚੱਲ ਰਿਹਾ, ਉਹ ਤੋਂ ਪਾਸੇ ਹਟ ਕੇ ਤੁਹਾਡਾ ਕਹਿਣ ਦਾ ਭਾਵ ਵੀ ਇੱਧਰ ਆਉਣਗੇ ਜੀ ਆਪਣੇ ਨੌਜਵਾਨ ਆਪਣੇ ਵਿਰਸੇ ਵੱਲ?
ਇਸ ਵਾਰ ਜਿਹੜਾ ਸੋਸ਼ਲ ਮੀਡੀਆ ਤੇ ਅੱਗੇ ਦੂਸਰਾ ਊਟ ਪਟਾਂਗ ਤੁਸੀਂ ਕਹਿੰਦੇ ਚੱਲ ਰਿਹਾ, ਹਾਂਜੀ, ਇਸ ਵਾਰ ਨਹੀਂ ਵੇਖਣ ਨੂੰ ਇੰਨਾ ਨਹੀਂ ਮਿਲ ਰਿਹਾ।
ਹਾਂਜੀ, ਹਾਂਜੀ, ਬਹੁਤ ਫਰਕ ਹੈ ਜੀ।
ਬਹੁਤ ਜ਼ਿਆਦਾ। ਛੋਟੇ ਤੋਂ ਵੱਡੇ ਚੈਨਲ, ਤੁਹਾਨੂੰ ਦੱਸਿਆ ਨਾ ਵੀ ਸਾਰੇ ਦੇ ਸਾਰੇ ਚੈਨਲ ਹੀ, ਹਾਂਜੀ, ਹੈ ਨਾ, ਮਤਲਬ ਪ੍ਰਚਾਰ ਤੇ ਲੱਗੇ ਹੋਏ ਆ। ਮੈਨੂੰ ਲੱਗਦਾ ਵੀ ਇਸ ਵਾਰ ਜੇ ਪ੍ਰਮਾਤਮਾ ਨੇ ਆਈਂ ਕਿਰਪਾ ਕੀਤੀ ਤੇ ਅਗਲੀ ਵਾਰ ਇਸ ਤੋਂ ਜ਼ਿਆਦਾ ਹੀ ਪ੍ਰਚਾਰ ਹੋਣ ਦੀ ਸੰਭਾਵਨਾ ਹੈ। ਠੀਕ ਹੈ ਜੀ, ਚਲੋ ਅਸੀਂ ਪਹਿਲਾਂ ਤਾਂ ਜਿਹੜੇ ਉੱਥੇ ਦਰਸ਼ਨ ਮੇਲਾ ਕਰਨ ਗਏ ਨੇ ਸੰਗਤ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ।
ਜਿਨ੍ਹਾਂ ਨੇ ਮਤਲਬ ਆਪਣੇ ਟਾਈਮ ਚੋਂ ਟਾਈਮ ਕੱਢਿਆ, ਸਾਡੇ ਵਿਰਸੇ ਨੂੰ ਦੇਖਣ ਗਏ ਨੇ, ਸਾਡੇ ਇਤਿਹਾਸ ਨੂੰ ਵਾਚਣ ਗਏ ਨੇ।
ਬਾਕੀ ਸ਼ਰਧਾ ਦੇ ਫੁੱਲ ਭੇਟ ਕਰਨ।
ਹਾਂਜੀ, ਉਮੀਦ ਆ ਵੀ ਆਉਣ ਵਾਲਾ ਸਮਾਂ ਕੌਮ ਵਾਸਤੇ ਕੁਝ ਨਾ ਕੁਝ ਨਵੀਂ ਸੇਧ ਲੈ ਕੇ ਆਵੇਗਾ, ਬੱਚੇ ਕੁਝ ਨਾ ਕੁਝ ਸਿੱਖ ਕੇ ਆਉਣਗੇ। ਇਸੇ ਆਸ ਨਾਲ, ਇਸੇ ਉਮੀਦ ਦੇ ਨਾਲ ਅਸੀਂ ਮੁਖਾਤਬ ਹੁੰਦੇ ਹੋਏ ਖਿਮਾ ਦੇ ਜਾਚਕ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।